ਹਾਂਜੀ, ਪੰਜਾਬ ਐਵੇਂ ਨਹੀਂ ਕਿਹਾ ਗਿਆ ਕਿ ਪੰਜਾਬ ਦੁਨੀਆ ਦੀ ਜ਼ਰਖੇਜ਼ ਧਰਤੀ, ਤੇ ਪੰਜਾਬ ਦੀ ਧਰਤੀ ਹੀਰੇ ਮੋਤੀ ਕਿਵੇਂ ਪੈਦਾ ਕਰਦੀ ਆ। ਹੁਣ ਹੀਰੇ ਮੋਤੀਆਂ ਵਾਲੀ ਗੱਲ ਅੱਜ ਅਸੀਂ ਤਾਂ ਕਰਦੇ ਆਂ ਕਿ ਇਹ ਤੁਹਾਨੂੰ ਦਿਖਾਉਣ ਲੱਗਿਆ ਵੀ ਕਿਵੇਂ ਹੀਰੇ ਮੋਤੀ ਪੈਦਾ ਹੁੰਦੇ ਆ ਧਰਤੀ ਤੇ। ਅਸੀਂ ਖੜ੍ਹੇ ਆਂ ਪਿੰਡ ਚੱਕ ਕੰਨੀਆਂ, ਜ਼ਿਲ੍ਹਾ ਮੋਗਾ। ਅਸੀਂ ਆਪਣਾ ਵਾਹਣ ਲੈ ਕੇ ਆਏ ਸੀਗੇ, ਜੋ ਪਾਣੀਆਂ ਨੂੰ ਲੈ ਕੇ ਤੁਰੇ ਹੋਏ ਆ, ਦਰਿਆਵਾਂ 'ਚ ਜ਼ਹਿਰਾਂ ਪੈਂਦੀਆਂ ਜਿਹੜੀਆਂ। ਤੇ ਇੱਥੇ ਬਹੁਤ ਵਧੀਆ ਗੱਲ ਦੇਖੀ ਤੇ ਸੈਂਕੜੇ ਏਕੜ ਲੋਕਾਂ ਦੀ ਪੈਲੀ ਲਸਣ ਬੀਜਿਆ ਹੋਇਆ। ਤੇ ਬਾਈ ਲਸਣ ਵਾਲਾ ਵੀ ਖੜ੍ਹਾ ਸਾਡੇ ਕੋਲੇ। ਕੀ ਨਾਮ ਬਾਈ ਤੇਰਾ?
ਮੇਰਾ ਨਾਮ ਪਰਮਜੀਤ ਸਿੰਘ ਹੈ ਜੀ।
ਪਰਮਜੀਤ ਸਿੰਘ ਬਾਈ ਦਾ ਨਾਂ। ਕੈ ਕਿੱਲੇ ਲਸਣ ਆ ਬਾਈ?
ਆਪਣਾ 8 ਕਿੱਲੇ ਆ ਬਾਈ।
8 ਕਿੱਲੇ?
ਹਾਂਜੀ।
ਇੱਕ ਕਿੱਲੇ ਦੇ ਵਿੱਚੋਂ 6 ਮਹੀਨੇ ਦੀ ਫਸਲ ਹੈ?
ਹਾਂਜੀ। ਹਾਂਜੀ, 6 ਮਹੀਨੇ ਜੀ।
6 ਮਹੀਨਿਆਂ ਦੇ ਵਿੱਚ ਤੂੰ ਇੱਕ ਕਿੱਲੇ ਦੇ ਵਿੱਚੋਂ ਜੇ ਘੱਟੋ ਘੱਟ ਵੀ ਰੇਟ ਮਿਲ ਜੇ, ਕਿੰਨੇ ਰੁਪਈਆਂ ਦਾ ਲਸਣ ਵੇਚ ਦਿੰਦਾ?
ਮੰਨ ਕੇ ਚਲੋ 2, 2.5, 2.5 ਕੁ ਲੱਖ ਦਾ ਹੋ ਜਾਂਦਾ।
2 ਲੱਖ, 2.5 ਲੱਖ ਰੁਪਈਆ।
2.5 ਲੱਖ।
ਤੇ ਜੇ ਰੇਟ ਵਧੀਆ ਮਿਲ ਜੇ?
ਫਿਰ ਤਾਂ 8 ਕੁ ਲੱਖ ਦਾ ਹੋ ਜਾਂਦਾ ਜੀ।
8 ਲੱਖ।
ਹਾਂਜੀ।
6 ਮਹੀਨਿਆਂ ਦੇ ਵਿੱਚ ਘੱਟੋ ਘੱਟ ਵੀ ਜੇ ਜਮਾ ਸਿੱਟਵਾਂ ਵੇਚਣਾ, ਜਮਾ ਰੇਟ ਨਹੀਂ ਹੈਗਾ ਲਸਣ ਦਾ, ਤਾਂ 2.5 ਲੱਖ ਦੇ ਰੇਟ ਮਿਲ ਜੇ। ਪਿਛਲੇ ਸਾਲ ਕਿੰਨੇ ਦਾ ਵੇਚਿਆ ਕਿੱਲੇ ਦਾ?
8 ਲੱਖ ਦਾ ਵੇਚਿਆ ਜੀ।
8 ਲੱਖ ਦਾ।
ਹਾਂਜੀ।
8 ਲੱਖ ਦਾ 6 ਮਹੀਨਿਆਂ ਦੇ ਵਿੱਚੋਂ ਇੱਕ ਕਿੱਲੇ ਦੇ ਵਿੱਚੋਂ ਕਮਾਈ ਆ ਪੰਜਾਬ ਦੇ ਅੰਦਰ। ਜਿਹੜੇ ਕਹਿੰਦੇ ਪੰਜਾਬ 'ਚ ਕਮਾਈ ਨਹੀਂ, ਖੇਤੀ 'ਚ ਕੁਛ ਬਚਦਾ ਨਹੀਂ, ਜੇ ਅਸੀਂ ਕਣਕ ਝੋਨੇ 'ਚ ਹੀ ਫਸੇ ਰਹਿਣਾ ਹੈ, ਹੱਥੀਂ ਮਿਹਨਤ ਕਰਨੀ ਨਹੀਂ, ਕਿਰਤ ਕਰਨੀ ਨਹੀਂ, ਇਹ ਬਦਲਾਅ ਲਿਆਉਣੇ ਪੈਣੇ ਆ ਸਾਨੂੰ। ਜੇ ਅਸੀਂ ਆਪਣਾ ਧਰਤੀ ਹੇਠਲਾ ਪਾਣੀ ਵੀ ਬਚਾਉਣਾ ਹੈ ਤੇ ਅਸੀਂ ਸੌਖੇ ਵੀ ਰਹਿਣਾ ਹੈ ਤੇ ਆਉਣ ਵਾਲੀਆਂ ਨਸਲਾਂ ਨੂੰ ਵੀ ਬਚਾਉਣਾ ਹੈ, ਤਾਂ ਭਰਾਵੋ, ਆਹ ਸਭ ਤੋਂ ਵਧੀਆ ਗੱਲ ਆ ਕਿ ਅਸੀਂ ਇਸ ਵਿਭਿੰਨਤਾ ਨੂੰ ਲੈ ਕੇ ਆਈਏ। ਫਸਲਾਂ ਦਾ ਬਦਲ ਸਾਨੂੰ ਲਿਆਉਣਾ ਪੈਣਾ ਹੈ। ਇਹ ਜੀ ਆਪਣੀਆਂ ਕੋਈ ਸਬਜ਼ੀਆਂ, ਕੋਈ ਲਸਣ ਜਾਂ ਕੋਈ ਹੋਰ ਜੇ ਵੀ ਆਪਾਂ ਨੂੰ ਲੱਗਦਾ, ਹੋਰ ਤੂੰ ਸਲਾਹ ਦੇ, ਕੀ ਲਾ ਸਕਦੇ ਆ ਲੋਕ?
ਹੋਰ ਮੰਨ ਕੇ ਚਲੋ ਜਿਵੇਂ ਲਸਣ ਦੇ ਵਿੱਚ ਆਪਣੇ ਪੁਦੀਨਾ ਹੋ ਜਾਂਦਾ।
ਹਾਂ।
ਇਹ ਦੋ ਫਸਲਾਂ ਨਿਕਲ ਆਉਂਦੀਆਂ।
ਸਾਲ 'ਚ?
ਹਾਂ, ਨਾ ਨਾ, 6 ਮਹੀਨੇ।
6 ਮਹੀਨਿਆਂ 'ਚ ਹੀ?
ਹਾਂ, ਇਹਦੇ ਵਿੱਚ ਪੁਦੀਨਾ ਵੀ ਲੱਗ ਜਾਂਦਾ।
ਅੱਛਾ, ਵਿੱਚ ਲਾ ਦਿੰਦਾ।
ਹਾਂ, ਆਪਣੇ ਇੱਥੇ ਫੈਕਟਰੀਆਂ ਹੈਗੀਆਂ, ਮੰਨ ਲਓ ਤੇਲ ਕੱਢਣ ਵਾਲੀਆਂ, ਇਹਦੇ ਵਿੱਚ ਹੀ ਲੱਗ ਜਾਂਦਾ। ਮੰਨ ਕੇ ਚਲੋ ਉਹ ਲੱਗਦਾ ਫਰਵਰੀ ਵਿੱਚ।
ਇਹ ਕੋਈ ਬਹੁਤਾ ਰੇਹ ਰੂ ਤਾਂ ਨਹੀਂ ਪਾਉਂਦਾ?
ਨਹੀਂ ਨਹੀਂ, ਰੇਹ ਤਾਂ ਮੰਨ ਆਮ ਤੌਰ ਤੇ ਜਿਵੇਂ ਦੋ ਢਾਈ ਬੋਰੀਆਂ।
ਇਹ ਆਰਗੈਨਿਕ ਵਾਲਾ ਹੀ ਹੈ ਜੀ।
ਆਰਗੈਨਿਕ ਵਾਲੇ ਆਪਾਂ ਤਕਰੀਬਨ ਹੀ ਰੱਖੀਦਾ।
ਅੱਛਾ।
ਹਾਂ, ਆਪਾਂ ਜਿਵੇਂ ਮੱਝਾਂ ਦਾ ਗਊ ਮੂਤਰ ਇਹੀ ਜ਼ਿਆਦਾ ਪਾਈਦਾ।
ਆ ਗੋਹਾ ਪਾਉਣਾ।
ਹਾਂ, ਗੋਹਾ। ਤੇ ਬਾਕੀ ਉਹਦੀ ਦਵਾਈ ਜਿਵੇਂ ਮੱਝਾਂ ਦੇ, ਗਾਵਾਂ ਦੇ ਮੂਤਰ ਇਕੱਠਾ ਕਰਕੇ ਤੇ ਉਹਦੇ ਵਿੱਚ ਗੁੜ ਘੋਲ ਕੇ ਏਦਾਂ ਵਗੈਰਾ ਆਰਗੈਨਿਕ ਆਪਾਂ।
ਸੌਖੇ ਰਹੋਗੇ, ਹੱਥੀਂ ਕੰਮ ਤੇ ਆ ਜਾਓ, ਹੱਥੀਂ ਕਿਰਤ।
ਕਲੀ ਵਗੈਰਾ।
ਨਾਲੇ ਤੰਦਰੁਸਤ ਰਹੋਗੇ, ਬਿਮਾਰੀਆਂ ਤੋਂ ਬਚੇ ਰਹੋਗੇ, ਡਿਪਰੈਸ਼ਨ ਤੋਂ ਬਚੇ ਰਹੋਗੇ। ਨਾਲੇ ਫਿਰ ਆਪਾਂ ਨੂੰ ਉੱਥੇ ਭੱਦਲ ਵੱਢ ਨਹੀਂ ਜਾਣਾ ਪੈਣਾ।
ਸਮਝ ਹੀ ਗਏ ਹੋਵੋਗੇ, ਪੁੜੀਆਂ ਲੈਂਦੇ ਫਿਰਦੇ ਹੋ। ਸੋ ਇਹ ਨਾਲੇ ਕੁਦਰਤ ਨਾਲ ਜੁੜਦਾ ਬੰਦਾ, ਰੱਬ ਨਾਲ ਜੁੜਦਾ। ਆ ਜਿਹੜੀ ਧੁੱਪ ਦੀ ਮੈਂ ਬਾਰ-ਬਾਰ ਗੱਲ ਕਰਦਾ ਨਾ ਵੀ ਬਹੁਤ ਤਕੜਾ ਟੌਨਿਕ ਆ ਧੁੱਪ, ਬਹੁਤ ਤਕੜੀ ਖੁਰਾਕ ਆ ਧੁੱਪ, ਵਿਟਾਮਿਨ ਡੀ ਧੁੱਪ ਚੋਂ ਮਿਲਦਾ। ਅਸੀਂ ਹੁਣ ਏਸੀ ਛੱਡ ਕੇ ਕਮਰਿਆਂ 'ਚ ਵੜ ਜਾਂਗੇ ਜਾਂ ਗੱਡੀਆਂ 'ਚ ਵੀ ਏਸੀ ਲਾਈ ਫਿਰਾਂਗੇ। ਸਿੱਧਾ ਸਾਨੂੰ ਆ ਧੁੱਪ ਲੈਣੀ ਚਾਹੀਦੀ ਆ। ਖੇਤ 'ਚ ਕੰਮ ਕਰਨ ਵਾਲਾ ਬੰਦਾ ਕਦੇ ਬਿਮਾਰ ਨਹੀਂ ਹੁੰਦਾ, ਨਾਲੇ ਪੁੰਨ ਨਾਲੇ ਫਲੀਆਂ। ਸੋ ਇਸ ਕਰਕੇ ਤੁਹਾਨੂੰ ਬੇਨਤੀ ਕਰਦੇ ਆਂ, ਵਿਭਿੰਨਤਾ ਲੈ ਕੇ ਆਓ, ਫਸਲਾਂ ਦੇ ਚੱਕਰ ਨੂੰ ਆਪਾਂ ਬਦਲ ਗਏ। ਇਹੋ ਜਿਹੀਆਂ ਸਬਜ਼ੀਆਂ, ਦਾਲਾਂ, ਲਸਣ ਜਾਂ ਹੋਰ ਪੁਦੀਨੇ, ਮਟਰ ਲਾਉਣੇ ਸ਼ੁਰੂ ਕਰ ਗਏ, ਹੱਥੀਂ ਮਿਹਨਤ ਕਰਕੇ ਆਪਾਂ ਬਚ ਸਕਦੇ ਆਂ ਤੇ ਨਾਲੇ ਕਮਾਈ ਵਾਧੂ ਆ। ਹੀਰੇ ਮੋਤੀ ਜਿਵੇਂ ਆਹੀ ਹੀਰੇ ਮੋਤੀ ਇਹੀ ਧਰਤੀ ਪੈਦਾ ਕਰ ਰਿਹਾ। 8 ਲੱਖ ਦਾ ਬਾਈ ਦੱਸ ਰਿਹਾ ਵੀ 6 ਮਹੀਨਿਆਂ ਚੋਂ ਕਿੱਲੇ ਚੋਂ 8 ਲੱਖ ਲਸਣ ਵੇਚਿਆ ਮੇਰੇ ਸਾਲ।
ਇੱਕ।